ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਇਆ ਜੀ ਹੱਥਾਂ ਨੂੰ ਇਹ ਸਾਫ਼ ਕਰਨ ਦੇ ਲਈ ਪੈਕ ਬਣਾਇਆ ਵਾ ਜੀ। ਬਿਲਕੁਲ ਜਾਦੂ ਦੀ ਤਰ੍ਹਾਂ ਵਰਕ ਕਰਦਾ ਜੀ ਇਹ ਪੈਕ। ਹੱਥਾਂ ਨੂੰ ਬਿਲਕੁਲ ਸੌਫਟ ਤੇ ਸਾਫ਼ ਬਣਾ ਦਿੰਦਾ, ਇੱਕਦਮ ਚਮਕਦਾਰ ਸਕਿਨ ਹੋ ਜਾਂਦੀ ਹੈ ਜੀ ਹੱਥਾਂ ਦੀ। ਤੇ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰਾਂਗੇ ਇਹ ਪੂਰਾ। ਤੁਸੀਂ ਦੇਖ ਸਕਦੇ ਹੋ ਮੇਰੇ ਹੱਥਾਂ ਦੀ ਕੰਡੀਸ਼ਨ, ਠੀਕ ਹੈ ਜੀ। ਹੱਥ ਮੇਰੇ ਕਾਫੀ ਖਰਾਬ ਹੋ ਚੁੱਕੇ ਨੇ, ਮੇਰੀ ਸਕਿਨ ਕਾਫੀ ਡਰਾਈ ਹੈ। ਵੈਸੇ ਵੀ ਜਦੋਂ ਵੀ ਸਰਦੀਆਂ ਆਉਂਦੀਆਂ ਨੇ ਆਪਣੇ ਹੱਥ ਨੇ ਜਿਹੜੇ ਡਰਾਈ ਹੋ ਜਾਂਦੇ ਨੇ, ਠੀਕ ਹੈ ਜੀ। ਤੇ ਇਹਦੇ ਲਈ ਆਪਾਂ ਹੁਣ ਪੈਕ ਬਣਾਵਾਂਗੇ ਇੱਕ। ਤੇ ਇਹ ਜੀ ਮੈਂ Vaseline ਲੈ ਲਈ ਹੈ, ਇਹ ਜੀ ਮੈਂ 5 ਰੁਪਏ ਵਾਲੀ ਡੱਬੀ ਲਈ ਹੈ, ਠੀਕ ਹੈ ਜੀ। ਤੇ ਦੋਨਾਂ ਹੱਥਾਂ ਦੇ ਲਈ ਇੱਕ ਪਰਿਆਪਤ ਹੈ ਜੀ ਇੰਨੀ ਕੁ। ਤੇ ਹੁਣ ਜੀ ਆਪਾਂ ਇਹਦੇ ਵਿੱਚ ਲੈ ਲਾਂਗੇ Vaseline. ਦੇਖ ਸਕਦੇ ਤੁਸੀਂ ਮੇਰੇ ਕੋਲ ਛੋਟਾ ਚਮਚ ਹੈ, ਬਿਲਕੁਲ ਛੋਟਾ ਜਿਹਾ, ਠੀਕ ਹੈ ਜੀ। ਇੰਨਾ ਕੁ ਮੈਂ ਲਵਾਂਗੀ, ਇੱਕ ਹੱਥ 'ਤੇ ਮੈਂ ਲਗਾਵਾਂਗੀ ਜੀ। ਮੈਂ ਸਿਰਫ ਇੱਕ ਹੱਥ ਲਈ ਬਣਾਵਾਂਗੀ ਪੈਕ, ਤਾਂ ਜੋ ਤੁਹਾਨੂੰ ਜਿਹੜਾ ਰਿਜ਼ਲਟ ਆ ਪ੍ਰੋਪਰਲੀ ਜਿਹੜਾ ਵਾ ਸ਼ੋਅ ਹੋ ਸਕੇ, ਠੀਕ ਹੈ ਜੀ। ਦੋਨਾਂ ਹੱਥਾਂ ਵਿੱਚ ਤੁਸੀਂ ਜਿਹੜਾ ਡਿਫਰੈਂਸ ਆ ਉਹ ਦੇਖ ਸਕੋ। ਤੇ ਇਸ ਲਈ ਮੈਂ ਇੱਕ ਹੱਥ 'ਤੇ ਜਿਹੜਾ ਬਣਾਉਣ ਦੇ ਲਈ ਓਨੀ ਕੁ ਕੁਆਂਟਿਟੀ ਲੈ ਲਈ ਹੈ, ਦੇਖ ਸਕਦੇ ਹੋ ਤੁਸੀਂ ਇੰਨੀ ਕੁ ਲਈ ਹੈ ਮੈਂ। ਤੇ ਦੂਸਰਾ ਇਨਗਰੀਡੀਐਂਟ ਜੀ ਆਪਾਂ ਲਿਆ ਗਾ ਮਿੱਠਾ ਸੋਡਾ। ਮਿੱਠੇ ਸੋਡੇ ਨੂੰ ਆਪਾਂ ਖਾਣੇ ਵਿੱਚ ਵੀ ਵਰਤਦੇ ਹਾਂ ਜੀ, ਠੀਕ ਹੈ ਜੀ। ਤੇ ਸਕਿਨ ਦੇ ਲਈ ਵੀ ਬਹੁਤ ਵਧੀਆ ਹੁੰਦਾ ਵਾ। ਤੇ ਇਸ ਲਈ ਆਪਾਂ ਇੱਥੇ 2 ਕੁ ਚੁਟਕੀਆਂ, ਠੀਕ ਹੈ ਜੀ, ਲੈ ਲਈਆਂ ਨੇ ਮਿੱਠੇ ਸੋਡੇ ਦੀਆਂ। ਤੇ ਇਹ ਜੀ ਆਪਾਂ ਹੁਣ ਲਿਆ ਵਾ ਦੁੱਧ, ਕੱਚਾ ਦੁੱਧ ਹੈ ਜੀ। ਕੱਚੇ ਦੁੱਧ ਦੀ ਮਲਾਈ ਲਈ ਹੈ ਮੈਂ ਇੱਥੇ। ਤੁਸੀਂ ਕੱਚਾ ਦੁੱਧ ਵੀ ਲੈ ਸਕਦੇ ਹੋ ਇਕੱਲਾ, ਠੀਕ ਹੈ ਜੀ। ਤੇ ਉਬਾਲਿਆ ਹੋਇਆ ਦੁੱਧ ਵੀ ਲੈ ਸਕਦੇ ਹੋ। ਤੇ ਆਪਾਂ ਹੁਣ ਦੁੱਧ ਇਹਦੇ ਵਿੱਚ ਪਾ ਦਾਂਗੇ ਥੋੜ੍ਹੀ ਜਿਹੀ ਮਲਾਈ, ਤੇ ਇਸ ਨੂੰ ਆਪਾਂ ਮਿਲਾ ਲਾਂਗੇ ਚੰਗੀ ਤਰ੍ਹਾਂ, ਠੀਕ ਹੈ ਜੀ। ਚੰਗੀ ਤਰ੍ਹਾਂ ਮਿਲਾ ਲਾਂਗੇ ਆਪਾਂ। ਜਿਹੜਾ ਵਿੱਚ ਮਿੱਠਾ ਸੋਡਾ ਪਾਇਆ ਨਾ, ਉਸ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਚਮਚ ਦੇ ਨਾਲ ਇਸ ਤਰ੍ਹਾਂ ਫੈਂਟ ਫੈਂਟ ਕੇ ਇਸ ਨੂੰ ਮਿਲਾ ਲਾਂਗੇ, ਤਾਂ ਜੋ ਵਧੀਆ ਇੱਕ ਸਮੂਥ ਜਿਹਾ ਪੇਸਟ ਬਣ ਜਾਵੇ। ਤੇ ਥੋੜ੍ਹੀ ਜਿਹੀ ਮਲਾਈ ਮੈਂ ਹੋਰ ਐਡ ਕਰਾਂਗੀ ਇਹਦੇ ਵਿੱਚ, ਬਿਲਕੁਲ ਥੋੜ੍ਹੀ ਜਿਹੀ, ਜ਼ਿਆਦਾ ਨਹੀਂ ਆਪਾਂ ਐਡ ਕੀਤੀ, ਸਿਰਫ ਥੋੜ੍ਹੀ ਜਿਹੀ ਐਡ ਕੀਤੀ ਹੈ। ਤੇ ਹੁਣ ਆਪਾਂ ਇਸ ਨੂੰ ਵੀ ਚੰਗੀ ਤਰ੍ਹਾਂ ਇਸ ਤਰ੍ਹਾਂ ਚਮਚ ਦੇ ਸਹਾਇਤਾ ਦੇ ਨਾਲ ਇਸ ਤਰ੍ਹਾਂ ਹਿਲਾਉਂਦੇ ਹੋਏ ਮਿਕਸ ਕਰ ਲਾਂਗੇ। ਬਹੁਤ ਵਧੀਆ ਪੈਕ ਜਿਹੜਾ ਵਾ ਜੀ ਬਣ ਕੇ ਤਿਆਰ ਹੁੰਦਾ ਹੈ ਤੇ ਇੱਕਦਮ ਜਾਦੂ ਦੀ ਤਰ੍ਹਾਂ ਵਰਕ ਕਰਦਾ ਜੀ ਹੱਥਾਂ ਦੇ ਉੱਪਰ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਇੱਕਦਮ ਹੱਥ ਜਿਹੜੇ ਨੇ ਸੌਫਟ ਤੇ ਮੁਲਾਇਮ ਹੋ ਜਾਂਦੇ ਨੇ, ਸਕਿਨ ਵੀ ਬਹੁਤ ਚਮਕਦਾਰ ਬਣ ਜਾਂਦੀ ਹੈ ਜੀ ਇਹਦੇ ਨਾਲ, ਠੀਕ ਹੈ ਜੀ। ਤੇ ਇਹਦੇ ਵਿੱਚ ਮੈਂ ਹੁਣ ਗਲੀਸਰੀਨ ਐਡ ਕਰਾਂਗੀ ਥੋੜ੍ਹੀ ਜਿਹੀ, 2-3 ਬੂੰਦਾਂ ਦੇ ਹਿਸਾਬ ਦੇ ਨਾਲ ਆਪਾਂ ਇਹਦੇ ਵਿੱਚ ਪਾ ਲਾਂਗੇ ਚਮਚ ਦੇ ਵਿੱਚ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਇੰਨੀ ਕੁ ਲਈ ਹੈ ਮੈਂ।
ਇਸ ਨੂੰ ਆਪਾਂ ਹੁਣ ਐਡ ਕਰ ਦਾਂਗੇ ਵਿੱਚ ਤੇ ਮਿਕਸ ਕਰ ਦਾਂਗੇ ਇਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਵਿੱਚ। ਜੇਕਰ ਤੁਹਾਡੇ ਕੋਲ ਗਲਿਸਰੀਨ ਨਹੀਂ ਹੈਗੀ ਤਾਂ ਤੁਸੀਂ ਸਕਿਪ ਕਰ ਸਕਦੇ ਹੋ, ਠੀਕ ਹੈ ਜੀ। ਮੇਰੇ ਕੋਲ ਹੈਗੀ ਸੀ ਤਾਂ ਮੈਂ ਐਡ ਕਰ ਲਈ, ਕਿਉਂਕਿ ਗਲਿਸਰੀਨ ਵੀ ਹੈ ਨਾ ਜਿਹੜੀ ਸਕਿਨ ਨੂੰ ਸੌਫਟ ਕਰਦੀ ਹੈ, ਬਹੁਤ ਜ਼ਿਆਦਾ ਮੁਲਾਇਮ ਬਣਾ ਦਿੰਦੀ ਹੈ। ਜਿਹੜੀ ਗਲਿਸਰੀਨ ਆ ਉਹ ਵੀ ਆਪਣੀ ਸਕਿਨ ਦੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੁੰਦੀ ਹੈ, ਠੀਕ ਹੈ ਜੀ, ਬਹੁਤ ਫਾਇਦੇਮੰਦ ਹੁੰਦੀ ਹੈ, ਇਸ ਲਈ ਮੈਂ ਐਡ ਕਰ ਲਈ। ਜੇਕਰ ਤੁਹਾਡੇ ਕੋਲ ਨਹੀਂ ਹੈਗੀ ਤਾਂ ਤੁਸੀਂ ਸਕਿਪ ਕਰ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਮੈਂ ਹੱਥ ਦੇ ਨਾਲ ਹੀ ਇਸ ਤਰ੍ਹਾਂ ਮਿਕਸ ਕਰ ਰਹੀ ਹਾਂ। ਹੱਥ ਦੇ ਨਾਲ ਸਗੋਂ ਜ਼ਿਆਦਾ ਵਧੀਆ ਮਿਕਸ ਹੁੰਦਾ ਹੈ ਚਮਚ ਦੇ ਨਾਲੋਂ। ਤੇ ਲਓ ਜੀ, ਆਪਣਾ ਜਿਹੜਾ ਪੈਕ ਵਾ ਉਹ ਬਣ ਕੇ ਤਿਆਰ ਹੋ ਗਿਆ। ਪੈਕ ਵੀ ਕਹਿ ਸਕਦੇ ਹੋ ਤੁਸੀਂ, ਕਰੀਮ ਵੀ ਕਹਿ ਸਕਦੇ ਹੋ, ਠੀਕ ਹੈ ਜੀ। ਕਰੀਮ ਦੀ ਫਾਰਮ ਦੇ ਵਿੱਚ ਇਸ ਤਰ੍ਹਾਂ ਰੈਡੀ ਹੋ ਜਾਂਦਾ ਵਾ। ਤੇ ਹੁਣ ਆਪਾਂ ਇਸ ਨੂੰ ਆਪਣੇ ਹੱਥਾਂ 'ਤੇ ਅਪਲਾਈ ਕਰਾਂਗੇ। ਹੱਥਾਂ ਨੂੰ ਮੈਂ ਵਾਸ਼ ਕਰ ਲਿਆ ਸੀਗਾ ਪਹਿਲਾਂ ਤੇ ਹੁਣ ਮੈਂ ਇਸ ਨੂੰ ਇਸ ਤਰ੍ਹਾਂ ਮਸਾਜ ਕਰਦੇ ਹੋਏ ਹੱਥਾਂ 'ਤੇ ਅਪਲਾਈ ਕਰ ਲਾਂਗੀ। ਸਰਦੀਆਂ ਦੇ ਵਿੱਚ ਹੱਥ ਜ਼ਿਆਦਾ ਖਰਾਬ ਹੋ ਜਾਂਦੇ ਨੇ, ਕਿਉਂਕਿ ਠੰਡ ਦੇ ਨਾਲ ਜਿਹੜੀ ਸਕਿਨ ਵਾ ਉਹ ਡਰਾਈ ਹੋ ਜਾਂਦੀ ਹੈ ਜ਼ਿਆਦਾ। ਵੈਸੇ ਵੀ ਜਦੋਂ ਆਪਾਂ ਬਰਤਨ ਧੋਂਦੇ ਹਾਂ ਜਾਂ ਫਿਰ ਕੱਪੜੇ ਧੋਂਦੇ ਹਾਂ ਤਾਂ ਜਿਹੜੇ ਹੱਥ ਨੇ ਆਪਣੇ ਜ਼ਿਆਦਾ ਉਹ ਖਰਾਬ ਹੁੰਦੇ ਆ, ਠੀਕ ਹੈ ਜੀ। ਅਤੇ ਇਸ ਲਈ ਹੱਥਾਂ ਪੈਰਾਂ ਦੀ ਕੇਅਰ ਕਰਨੀ ਜ਼ਰੂਰੀ ਹੈ। ਤੁਸੀਂ ਇਹ ਪੈਕ ਜਿਹੜਾ ਵਾ ਪੈਰਾਂ 'ਤੇ ਵੀ ਬਣਾ ਕੇ ਲਗਾ ਸਕਦੇ ਹੋ, ਠੀਕ ਹੈ ਜੀ। ਪੈਰਾਂ 'ਤੇ ਬਹੁਤ ਵਧੀਆ ਵਰਕ ਕਰਦਾ ਹੈ। ਚਲੋ ਜੀ, ਆਪਣੀ ਜਿਹੜੀ ਕਰੀਮ ਹੈ ਸਾਰੀ ਲੱਗ ਗਈ ਆਪਣੇ ਹੱਥਾਂ ਦੇ ਉੱਪਰ। ਆਪਾਂ ਇਸ ਤਰ੍ਹਾਂ ਹਲਕੀ ਜਿਹੀ ਮਸਾਜ ਕਰ ਲਾਂਗੇ। ਜਿੱਥੇ ਆਪਾਂ ਨੂੰ ਕਾਲਾਪਨ ਲੱਗਦਾ ਹੈ ਉਂਗਲਾਂ ਦੇ, ਉੱਥੇ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਮਸਾਜ ਕਰ ਲਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਹਲਕੀ ਹਲਕੀ ਮਸਾਜ ਕਰਦੇ ਹੋਏ ਆਪਾਂ ਇਸ ਨੂੰ ਅਪਲਾਈ ਕਰ ਲਾਂਗੇ। ਤੇ ਲਓ ਜੀ, ਆਪਣੀ ਜਿਹੜੀ ਕਰੀਮ ਆ ਜਾਂ ਪੈਕ ਆ ਇਹ ਜਿਹੜਾ ਉਹ ਲੱਗ ਚੁੱਕਾ ਹੈ। ਤੇ ਹੁਣ ਆਪਾਂ ਇਸ ਦੀ ਇਸ ਤਰ੍ਹਾਂ ਹਲਕੇ ਹਲਕੇ ਹੱਥਾਂ ਦੇ ਨਾਲ ਮਸਾਜ ਕਰਦੇ ਜਾਵਾਂਗੇ। ਜਿੱਥੇ ਸਾਨੂੰ ਜ਼ਿਆਦਾ ਕਾਲਾਪਨ ਲੱਗਦਾ ਹੈ ਉੱਥੇ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਮਸਾਜ ਕਰਾਂਗੇ, ਠੀਕ ਹੈ ਜੀ। ਦੇਖ ਸਕਦੇ ਤੁਸੀਂ ਆਪਾਂ ਪੂਰੇ ਹੱਥ 'ਤੇ ਇਸ ਨੂੰ ਲਗਾ ਲਿਆ ਵਾ ਕਰੀਮ ਨੂੰ। ਤੇ ਹੁਣ ਆਪਾਂ ਇਹ ਪੋਲੀਥੀਨ ਲਵਾਂਗੇ, ਠੀਕ ਹੈ ਜੀ, ਲਿਫਾਫਾ, ਤੇ ਇਸ ਨੂੰ ਕਵਰ ਕਰਾਂਗੇ ਇਸ ਦੇ ਨਾਲ। ਇਸ ਤਰ੍ਹਾਂ ਹੱਥ ਨੂੰ ਆਪਾਂ ਵਿੱਚ ਪਾ ਲਾਂਗੇ ਤੇ ਇਸ ਤਰ੍ਹਾਂ ਇਸ ਨੂੰ ਕਵਰ ਕਰ ਲਾਂਗੇ। ਜੇਕਰ ਤੁਹਾਡੇ ਕੋਲ ਗਲਵਜ਼ ਹੋਣ ਜਿਹਦੇ ਨਾਲ ਆਪਾਂ ਮਹਿੰਦੀ ਲਗਾਉਂਦੇ ਹਾਂ ਨਾ ਵਾਲਾਂ ਨੂੰ, ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਪਰ ਮੈਂ ਇੱਥੇ ਲਿਫਾਫਾ ਯੂਜ਼ ਕੀਤਾ ਕਿਉਂਕਿ ਮੇਰੇ ਕੋਲ ਗਲਵਜ਼ ਨਹੀਂ ਹੈਗੇ। ਤੇ ਲਓ ਜੀ, ਆਪਾਂ ਜਿਹੜਾ ਲਿਫਾਫਾ ਆ ਹੱਥ ਦੇ ਉੱਪਰ ਇਸ ਤਰ੍ਹਾਂ ਲਪੇਟ ਲਿਆ, ਹੱਥ ਨੂੰ ਆਪਾਂ ਕਵਰ ਕਰ ਲਿਆ ਚੰਗੀ ਤਰ੍ਹਾਂ। ਤੇ ਇਸ ਨੂੰ ਆਪਾਂ ਇਸੇ ਤਰ੍ਹਾਂ 15 ਤੋਂ 20 ਮਿੰਟ ਲਈ ਰੱਖ ਲਾਂਗੇ ਘੱਟ ਤੋਂ ਘੱਟ, ਠੀਕ ਹੈ ਜੀ। ਵੱਧ ਤੋਂ ਵੱਧ ਅਸੀਂ ਅੱਧਾ ਘੰਟਾ ਰੱਖ ਸਕਦੇ ਹਾਂ।
ਤੇ ਲਓ ਜੀ, ਮੈਨੂੰ 20 ਮਿੰਟ ਹੋ ਚੁੱਕੇ ਨੇ ਕਵਰ ਕੀਤੇ ਹੋਏ ਹੱਥ ਨੂੰ, ਤੇ ਹੁਣ ਆਪਾਂ ਇਸ ਨੂੰ ਖੋਲ੍ਹਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਰਿਜ਼ਲਟ। ਠੀਕ ਹੈ ਜੀ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਜਿਹੜੀ ਆਪਾਂ ਕਰੀਮ ਲਾਈ ਸੀਗੀ ਉਹ ਪੂਰੀ ਜਿਹੜੀ ਆ ਵਿੱਚ ਐਬਜ਼ੌਰਬ ਹੋ ਚੁੱਕੀ ਹੈ ਸਕਿਨ ਦੇ। ਤੇ ਹੁਣ ਆਪਾਂ ਇਸ ਤਰ੍ਹਾਂ ਇਸ ਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਮਸਾਜ ਕਰਾਂਗੇ। ਠੀਕ ਹੈ ਜੀ। ਪੂਰੇ ਹੱਥ ਦੇ ਉੱਪਰ ਇਸ ਤਰ੍ਹਾਂ ਉਂਗਲਾਂ ਦੇ ਉੱਪਰ ਵੀ ਮਸਾਜ ਕਰਾਂਗੇ, ਕਿਉਂਕਿ ਉਂਗਲਾਂ ਦੇ ਉੱਪਰ ਜਿਹੜਾ ਵਾ ਕਾਲਾਪਨ ਹੈਗਾ ਕਾਫੀ। ਇਸ ਤਰ੍ਹਾਂ ਪੂਰੇ ਹੱਥ ਦੇ ਉੱਪਰ ਆਪਾਂ ਇਸ ਤਰ੍ਹਾਂ ਮਸਾਜ ਕਰਾਂਗੇ। ਡਿਫਰੈਂਸ ਤੁਸੀਂ ਦੇਖ ਸਕਦੇ ਹੋ ਦੋਨਾਂ ਹੱਥਾਂ ਦੇ ਵਿੱਚ ਕਿੰਨਾ ਫਰਕ ਹੈ। ਠੀਕ ਹੈ ਜੀ। ਹਲੇ ਤਾਂ ਧੋਣ ਤੋਂ ਬਾਅਦ ਤੁਹਾਨੂੰ ਹੋਰ ਵੀ ਜ਼ਿਆਦਾ ਜਿਹੜਾ ਰਿਜ਼ਲਟ ਆ ਦੇਖਣ ਨੂੰ ਮਿਲੂਗਾ। ਠੀਕ ਹੈ ਜੀ। ਤੇ ਹੁਣ ਜੀ ਮੈਂ ਤੁਹਾਨੂੰ ਵਾਸ਼ ਕਰਕੇ ਦਿਖਾਉਂਦੀ ਹਾਂ ਹੱਥ ਨੂੰ। ਤੇ ਇਹ ਜੀ ਆਪਾਂ ਕੋਸਾ ਜਿਹਾ ਪਾਣੀ ਲੈ ਲਿਆ ਵਾ, ਹਲਕਾ ਜਿਹਾ ਗਰਮ, ਤੇ ਇਹਦੇ ਵਿੱਚ ਆਪਾਂ ਧੋਵਾਂਗੇ ਹੱਥ ਨੂੰ। ਠੀਕ ਹੈ ਜੀ। ਆਪਾਂ ਕੋਈ ਸਾਬਣ ਜਾਂ ਕੋਈ ਵੀ ਫੇਸ ਵਾਸ਼ ਵਗੈਰਾ ਨਹੀਂ ਵਰਤਣਾ ਹੈਗਾ। ਠੀਕ ਹੈ ਜੀ। ਆਪਾਂ ਇਸੇ ਤਰ੍ਹਾਂ ਹੀ ਧੋਵਾਂਗੇ। ਇਹ ਹਲਕਾ ਕੋਸਾ ਗਰਮ ਪਾਣੀ ਹੈ ਤੇ ਇਹਦੇ ਨਾਲ ਆਪਾਂ ਇਸੇ ਤਰ੍ਹਾਂ ਹੀ ਵਾਸ਼ ਕਰ ਲਾਂਗੇ। ਠੀਕ ਹੈ ਜੀ। ਬਹੁਤ ਵਧੀਆ ਹੱਥ ਸੌਫਟ ਹੋ ਜਾਂਦੇ ਨੇ ਇੱਕਦਮ। ਚਲੋ ਜੀ, ਆਪਾਂ ਹੱਥ ਨੂੰ ਵਾਸ਼ ਕਰ ਲਿਆ। ਦੇਖ ਸਕਦੇ ਹੋ ਤੁਸੀਂ ਆਪਣੀ ਜਿਹੜਾ ਹੱਥ ਕਿੰਨਾ ਸੌਫਟ ਹੋ ਗਿਆ ਵਾ। ਤੇ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਦੇ ਲਈ ਜੀ ਬਹੁਤ ਬਹੁਤ ਧੰਨਵਾਦ।